ਪ੍ਰੇਜ਼ the Lord, ਸਭ ਨੂੰ ਜੈ ਮਸੀਹ ਦੀ। ਆਈਏ ਇੱਕ ਵਾਰ ਫਿਰ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚੋਂ, ਪਰਮੇਸ਼ਰ ਦੇ ਵਚਨਾਂ ਦੇ ਵਿੱਚੋਂ ਕੁਝ ਸਿੱਖਾਂਗੇ। ਔਰ ਅੱਜ ਦਾ ਵਚਨ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਲੰਬੇ ਸਮੇਂ ਤੋਂ ਕਿਸੇ ਵਿਸ਼ੇ ਨੂੰ ਲੈ ਕੇ ਪ੍ਰਾਰਥਨਾ ਕਰ ਰਹੇ ਆ, ਪਰ ਸ਼ਾਇਦ ਉਹਨਾਂ ਨੂੰ ਉਹਨਾਂ ਦੀ ਪ੍ਰਾਰਥਨਾ ਦਾ ਜਵਾਬ ਜਿਹੜਾ ਆ ਉਹ ਹਲੇ ਤੱਕ ਨਹੀਂ ਮਿਲਿਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਮੇਰੇ ਭੈਣ ਤੇ ਭਰਾਓ ਕਿ ਪਰਮੇਸ਼ਰ ਦੇ ਵਚਨ ਦੇ ਵਿੱਚ ਸਾਨੂੰ ਕੀ ਸਿੱਖਣ ਨੂੰ ਮਿਲ ਰਿਹਾ ਆ। ਆਈਏ ਅਸੀਂ ਪੜ੍ਹਾਂਗੇ ਇੱਕ ਪਰਮੇਸ਼ਰ ਦੇ ਵਚਨ ਨੂੰ, ਯੂਹੰਨਾ ਦੀ ਅੰਜੀਲ, ਉਹਦਾ 9 ਅਧਿਆਇ, ਉਹਦਾ 3 ਵਚਨ। ਜਦੋਂ ਅਸੀਂ ਇਸ ਅਧਿਆਇ ਨੂੰ ਪੜ੍ਹਦੇ ਹਾਂ ਤੇ ਯੀਸ਼ੂ ਮਸੀਹ ਆਪਣੇ ਚੇਲਿਆਂ ਦੇ ਨਾਲ ਕਿਤੇ ਜਾ ਰਹੇ ਹੁੰਦੇ ਆ, ਤੇ ਯੀਸ਼ੂ ਮਸੀਹ ਜਦੋਂ ਜਾ ਰਹੇ ਹੁੰਦੇ ਆ ਤੇ ਇੱਕ ਮਨੁੱਖ ਨੂੰ, ਇੱਕ ਆਦਮੀ ਨੂੰ ਮਿਲਦੇ ਆ ਜਿਹੜਾ ਜਨਮ ਤੋਂ ਹੀ ਅੰਨ੍ਹਾ ਹੁੰਦਾ ਹੈ। ਔਰ ਉਸ ਅੰਨ੍ਹੇ ਵਿਅਕਤੀ ਨੂੰ ਦੇਖ ਕੇ ਯੀਸ਼ੂ ਮਸੀਹ ਦੇ ਚੇਲੇ ਯੀਸ਼ੂ ਮਸੀਹ ਨੂੰ ਸਵਾਲ ਪੁੱਛਦੇ ਆ ਕਿ ਇਸਨੇ ਪਾਪ ਕੀਤਾ ਹੈ ਜਾਂ ਇਸਦੇ ਮਾਂ-ਬਾਪ ਨੇ ਪਾਪ ਕੀਤਾ ਹੈ। ਤੇ ਆਈਏ ਅਸੀਂ ਪੜ੍ਹਦੇ ਹਾਂ ਕਿ ਯੀਸ਼ੂ ਮਸੀਹ ਉਹਨਾਂ ਨੂੰ ਕੀ ਉੱਤਰ ਦਿੰਦੇ ਆ। ਜਦੋਂ ਅਸੀਂ ਪੜ੍ਹਦੇ ਹਾਂ 9 ਅਧਿਆਇ ਦਾ 3 ਵਚਨ, ਤਾਂ ਉੱਥੇ ਯੀਸ਼ੂ ਮਸੀਹ ਉਹਨਾਂ ਨੂੰ ਉੱਤਰ ਦਿੰਦੇ ਆ ਕਿ ਨਾ ਤਾਂ ਇਸਨੇ ਪਾਪ ਕੀਤਾ ਹੈ, ਨਾ ਇਸਦੇ ਮਾਂ-ਪਿਓ ਨੇ ਪਾਪ ਕੀਤਾ ਹੈ, ਪਰੰਤੂ ਇਹ ਇਸ ਲਈ ਹੋਇਆ ਹੈ ਕਿ ਪਰਮੇਸ਼ਰ ਦੀ ਮਹਿਮਾ ਜਿਹੜੀ ਆ ਉਹ ਪ੍ਰਗਟ ਹੋਵੇ। ਹਾਲੇਲੂਇਆ। ਮੇਰੇ ਪਿਆਰਿਓ, ਮੇਰੇ ਭੈਣ ਤੇ ਭਰਾਓ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਬਹੁਤ ਵਾਰ ਅਸੀਂ ਨਿਰਾਸ਼ ਹੋ ਜਾਂਦੇ ਹਾਂ ਸਾਡੀਆਂ ਪ੍ਰਾਰਥਨਾਵਾਂ ਦਾ ਜਵਾਬ ਜਦੋਂ ਨਹੀਂ ਆਉਂਦਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪਰਮੇਸ਼ਵਰ ਦਾ ਇੱਕ ਸਮਾਂ ਜਿਹੜਾ ਠਹਿਰਾਇਆ ਹੋਇਆ ਆ, ਉਹ ਪਰਮੇਸ਼ਵਰ ਦੀ ਮਹਿਮਾ ਦਾ ਸਮਾਂ ਆ। ਜਦੋਂ ਉਹ ਮਹਿਮਾ ਦਾ ਸਮਾਂ ਤੁਹਾਡੀ ਤੇ ਮੇਰੀ ਜ਼ਿੰਦਗੀ ਦੇ ਵਿੱਚ ਆ ਜਾਵੇਗਾ, ਫਿਰ ਸਾਨੂੰ ਆਪਣੀਆਂ ਪ੍ਰਾਰਥਨਾਵਾਂ ਨੂੰ ਬਾਰ-ਬਾਰ ਰਿਪੀਟ ਕਰਨ ਦੀ ਵੀ ਜ਼ਰੂਰਤ ਨਹੀਂ ਪਏਗੀ, ਬਲਕਿ ਪਰਮੇਸ਼ਰ ਖੁਦ ਉਸ ਮਹਿਮਾ ਨੂੰ ਸਾਡੇ ਜੀਵਨ ਦੇ ਵਿੱਚ ਲੈ ਕੇ ਆਣਗੇ, ਜਿਸ ਤਰ੍ਹਾਂ ਪਰਮੇਸ਼ਵਰ ਇਸ ਅੰਨ੍ਹੇ ਵਿਅਕਤੀ ਦੇ ਜੀਵਨ ਦੇ ਵਿੱਚ ਲੈ ਕੇ ਆਏ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਸਾਡੇ ਵਿੱਚ ਬਹੁਤ ਇੱਕ ਅੱਛੀ ਐਗਜ਼ਾਮਪਲ ਜਿਹੜੀ ਬਾਈਬਲ ਦੇ ਵਿੱਚੋਂ ਅਸੀਂ ਪੜ੍ਹਦੇ ਹਾਂ ਅਬਰਾਹਮ ਦੇ ਜੀਵਨ ਦੇ ਬਾਰੇ। ਪਰਮੇਸ਼ਵਰ ਨੇ ਉਹਨੂੰ ਵਾਅਦਾ ਦਿੱਤਾ ਸੀ 25 ਸਾਲ ਪਹਿਲਾਂ, ਪਰ ਉਸ ਵਾਅਦੇ ਨੂੰ ਜਦੋਂ ਪੂਰਾ ਕੀਤਾ, 25 ਸਾਲ ਬਾਅਦ ਕੀਤਾ, ਪਰ ਉਹ ਆਪਣੇ ਵਿਸ਼ਵਾਸ ਦੇ ਵਿੱਚ ਕਾਇਮ ਰਿਹਾ। ਇਸੇ ਰੀਤੀ ਦੇ ਨਾਲ ਮੇਰੇ ਭੈਣ ਤੇ ਭਰਾਓ, ਸਾਨੂੰ ਆਪਣੇ ਵਿਸ਼ਵਾਸ ਦੇ ਵਿੱਚ ਕਾਇਮ ਰਹਿਣ ਦੀ ਜ਼ਰੂਰਤ ਹੈ ਤੇ ਪਰਮੇਸ਼ਰ ਤੇ ਵਿਸ਼ਵਾਸ ਕਰਨ ਦੀ ਜ਼ਰੂਰਤ ਹੈ ਕਿ ਜਦੋਂ ਪਰਮੇਸ਼ਵਰ ਨੇ ਉਹ ਸਮਾਂ ਜਿਹੜਾ ਮਹਿਮਾ ਦਾ ਸਮਾਂ ਆ, ਜਦੋਂ ਸਾਡੇ ਜੀਵਨ ਦੇ ਵਿੱਚ ਲੈ ਆਂਦਾ, ਤਾਂ ਪਰਮੇਸ਼ਵਰ ਉਸ ਮਹਿਮਾ ਨੂੰ ਸਾਡੇ ਜੀਵਨ ਦੇ ਵਿੱਚ ਪ੍ਰਗਟ ਕਰਨਗੇ। ਸਭ ਨੂੰ ਜੈ ਮਸੀਹ ਦੀ।